ਕੀ ਹੈ ਸੌ ਸਾਖੀ ਗ੍ਰੰਥ ਤੇ ਕਿਸ ਵੱਲੋਂ ਲਿਖਿਆ ਗਿਆ ਸੀ ਤੇ ਉਹ ਕਿਹੜੀਆਂ ਭਵਿੱਖ ਬਾਣੀਆਂ ਨੇ ਜੋ ਸੌ ਸਾਖੇ ਅਨੁਸਾਰ ਹੁਣ ਤੱਕ ਸੱਚ ਹੋ ਚੁੱਕੀਆਂ ਨੇ ਕਿਉਂ ਅੰਗਰੇਜ਼ਾਂ ਵੱਲੋਂ ਸੌ ਸਾਖੇ ਨੂੰ ਇਕੱਠਿਆਂ ਕਰਕੇ ਉਸ ਨੂੰ ਅੱਗ ਲਾ ਦਿੱਤੀ ਗਈ ਸੀ ਅਮਰੀਕਾ ਦੇ ਖੂਫਿਆ ਵਿਭਾਗ 'ਚ 52 ਸਾਲ ਕੰਮ ਕਰ ਚੁੱਕੇ ਬਹੁਤ ਆਰਥਰ ਦਾ ਕੀ ਕਹਿਣਾ ਹੈ ਖਾਲਸਾ ਰਾਜ ਨੂੰ ਲੈ ਕੇ ਸੋ ਸਾਕੀ ਤੋਂ ਇਲਾਵਾ ਉਹ ਕਿਹੜਾ ਸਥਾਨ ਹੈ ਜੋ ਖਾਲਸਾ ਰਾਜ ਦੇ ਆਉਣ ਦੀ ਹਾਮੀ ਭਰਦਾ ਹੈ 100 ਸਾਕਿ ਅਨੁਸਾਰ 96 ਕਰੋੜੀ ਖਾਲਸਾ ਕੀ ਹੈ ਤੇ ਮਲੇਸ਼ ਖਾਲਸਾ ਕੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਭ ਤੋਂ ਪਹਿਲਾਂ ਤੇ ਮੈਂ ਆਪ ਸਭ ਸੰਗਤਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਪੰਜਾਬ ਦੇ ਉੱਪਰ ਜੋ ਮਾਰਾ ਸਮਾਂ ਚੱਲ ਰਿਹਾ ਸੀ ਜੋ ਵਿਪਤਾ ਦਾ ਸਮਾਂ ਚੱਲ ਰਿਹਾ ਸੀ ਜੋ ਜੰਗ ਦਾ ਸਮਾਂ ਚੱਲ ਰਿਹਾ ਸੀ ਉਹ ਟਲ ਚੁੱਕਾ ਆ ਪਰ ਫਿਰ ਵੀ ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਅਜੇ ਵੀ ਅਸੀਂ ਚੌਕੰਨੇ ਰਹੀਏ ਚੌਕਸ ਰਹੀਏ ਕਿਉਂਕਿ ਇਸ ਸਮਾਂ ਟਲਿਆ ਵਾ ਪੂਰੀ ਤਰ੍ਹਾਂ ਜਿਹੜਾ ਉਹ ਖਤਮ ਨਹੀਂ ਹੋਈ ਜੰਗ ਜਿਹੜੀ ਆ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਆ ਸੋ ਅਜੇ ਵੀ ਸਾਨੂੰ ਇਤਿਆਤ ਵਰਤਨ ਦੀ ਜ਼ਰੂਰਤ ਆ ਹੁਣ ਜਿੰਨਾ ਚਿਰ ਵੀ ਪੰਜਾਬ ਦੇ ਵਿੱਚ ਜੰਗ ਦਾ ਮਾਹੌਲ ਚੱਲਿਆ ਤਾਂ ਉਨੇ ਸਮੇਂ ਦੇ ਵਿੱਚ ਮੇਰੇ ਕੋਲ ਸੰਗਤ ਦੇ ਬਹੁਤ ਸਾਰੇ ਮੈਸੇਜ ਆਏ ਮੈਨੂੰ ਬਹੁਤ ਸਾਰੇ ਕਮੈਂਟ ਆਏ ਕਿ ਸੌ ਸਾਖੀ ਦੇ ਉੱਪਰ ਇੱਕ ਵੀਡੀਓ ਬਣਾਈ ਜਾਵੇ ਕਿਉਂਕਿ ਸੌ ਸਾਖੀ ਦੇ ਅੰਦਰ ਕੀ ਜਾਂਦਾ ਹੈ ਕਿ ਭਵਿੱਖਤ ਬਚਨ ਲਿਖੇ ਨੇ ਖਾਲਸੇ ਦੇ ਰਾਜ ਨੂੰ ਆਉਣ ਨੂੰ ਲੈ ਸ ਸੰਗਤ ਆਪਣੇ ਮੈਸੇਜਾਂ ਦੇ ਵਿੱਚ ਬਾਰ ਬਾਰ ਇਹ ਸਵਾਲ ਕਰ ਰਹੀ ਸੀ ਕਿ ਕੀ ਤੇ ਉਹੀ ਸਮਾਂ ਆ ਜਦੋਂ ਖਾਲਸਾ ਦਾ ਰਾਜ ਆਉਣਾ ਹੈ ਕਿ 100 ਸਾਖੀ ਦੀ ਭੁਵਿੱਖਿਆਣੀ ਸੱਚ ਹੋਣ ਵਾਲੀ ਆ ਇਹੋ ਜਿਹੇ ਬਹੁਤ ਸਾਰੇ ਸਵਾਲ ਜਿਹੜੇ ਆ ਮੇਰੇ ਕੋਲ ਆਏ ਸੀ ਸੋ ਸੰਗਤ ਦੇ ਹੁਕਮ ਨੂੰ ਮੁੱਖ ਰੱਖਦੇ ਹਾਂ ਹਾਜ਼ਰ ਹਾਂ ਜੀ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ ਲੈ ਕੇ ਜਿੱਦੇ ਚ ਆਪਾਂ ਗੱਲ ਕਰਾਂਗੇ 100 ਸਾਖੀ ਦੀ ਤੇ ਉਹਨਾਂ ਭੁਵਿੱਖਤ ਬਚਨਾਂ ਦੀ ਜੋ 100 ਸਾਖੀ ਅੰਦਰ ਲਿਖੇ ਨੇ ਤੇ ਉਹ ਭੁਵਿੱਖਤ ਬਚਨ ਜੋ ਹੁਣ ਤੱਕ ਪੂਰੇ ਹੋਏ ਨੇ ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਆ ਆਪਾਂ ਸ਼ੁਰੂ ਕਰਦੇ ਆ ਆਪਣੀ ਅੱਜ ਦੀ ਇਸ ਵੀਡੀਓ ਨੂੰ ਸਾਲ ਸਾਖੀ ਨੂੰ ਲੈ ਕੇ ਵੱਖ-ਵੱਖ ਵਿਦਵਾਨਾਂ ਦੇ ਵੱਖ-ਵੱਖ ਇਤਿਹਾਸਕਾਰਾਂ ਦੇ ਵੱਖਰੇ-ਵੱਖਰੇ ਮਾਤਿਆ ਪਰ ਆਪਾਂ ਉਸ ਮੱਤ ਦੀ ਗੱਲ ਕਰਦੇ ਹਾਂ ਜੋ ਸਭ ਤੋਂ ਜ਼ਿਆਦਾ ਪ੍ਰਚਲਿਤ ਆ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਸ਼੍ਰੀ ਨੰਦੇੜ ਸਾਹਿਬ ਵਿਖੇ ਜੋਤੀ ਜੋ ਸਮਾ ਜਾਂਦੇ ਨੇ ਤਾਂ ਉਸ ਤੋਂ ਬਾਅਦ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਦਾਸੀ ਛਾ ਜਾਂਦੀ ਆ ਤੇ ਫਿਰ ਸੰਗਤਾਂ ਨੂੰ ਉਤਰਵਾਸ ਦੇਣ ਵਾਸਤੇ ਭਾਈ ਰਾਮਕੂਰ ਜੀ ਸਿਕ ਸੰਤਾਂ ਨੂੰ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਾਇਆ ਕਰਦੇ ਸਨ ਤੇ ਉਹਨਾਂ ਦੇ ਸੇਵਕ ਭਾਈ ਸਹਿਬ ਸਿੰਘ ਜੀ ਇਹਨਾਂ ਸਾਖੀਆਂ ਨੂੰ ਨਾਲੋ ਨਾਲ ਲਿਖਿਆ ਕਰਦੇ ਸਨ ਲੰਮੇ ਸਾਲਾਂ ਦੀ ਘਾਲਣਾ ਘਾਲਣ ਤੋਂ ਬਾਅਦ ਭਾਈ ਸਹਿਬ ਸਿੰਘ ਜੀ ਦੇ ਕੋਲ 500 ਸਾਖੀਆਂ ਦੀ ਇੱਕ ਪੋਥੀ ਤਿਆਰ ਹੋ ਗਈ ਸੀ ਭਾਈ ਸਹਿਬ ਸਿੰਘ ਜੀ ਤੋਂ ਬਾਅਦ ਇਹ 500 ਸਾਖੀਆਂ ਦੀ ਪੋਥੀ ਜਿਹੜੀ ਆ ਇਹ ਪਹੁੰਚਦੀ ਹੈ ਭਾਈ ਸੰਤੋਖ ਸਿੰਘ ਜੀ ਦੇ ਕੋਲ ਜਿਨ੍ਹਾਂ ਦੇ ਆਧਾਰ ਤੇ ਅੱਗੇ ਗੁਰੂ ਕਥਾ ਲਿਖੀ ਗਈ ਜਿਸ ਨੂੰ ਆਪਾਂ ਇਤਿਹਾਸ ਦੇ ਵਿੱਚ ਗੁਰਪ੍ਰਤਾਪ ਸੂਰਜਗਰ ਦੇ ਨਾਮ ਨਾਲ ਜਾਣਦੇ ਆ ਤੇ ਜੇ ਥੋੜੀ ਡਿਟੇਲ ਦੇ ਵਿੱਚ ਗੱਲ ਕਰੀਏ ਤਾਂ ਇਹ ਜੋ 500 ਸਾਖੀਆਂ ਦੀ ਪੋਥ ਭਾਈ ਸੰਤੋਖ ਸਿੰਘ ਜੀ ਦੇ ਕੋਲ ਨਹੀਂ ਪਹੁੰਚਦੀ ਸਗੋਂ ਇਹ ਸਫਰ ਕਰਕੇ ਪਹੁੰਚਦੀ ਆ ਤੇ ਇਹ ਸਫਰ ਕਿਦਾਂ ਕਰਦੀ ਆ ਭਾਈ ਰਾਮਕੂਰ ਜੀ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਸੀ ਕਿ ਇਹ ਸਿੱਖ ਸੰਗਤਾਂ ਨੂੰ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਾਇਆ ਕਰਦੇ ਸਨ ਤੇ ਇਹ ਭਾਈ ਰਾਮਕੂਰ ਜੀ ਬਾਬਾ ਬੁੱਢਾ ਸਾਹਿਬ ਜੀ ਦੀ ਅੰਛ ਬੰਚੇ ਸਨ ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰ ਜੀ ਸਨ ਭਾਈ ਭਾਨਾ ਜੀ ਭਾਈ ਭਾਨਾ ਜੀ ਦੇ ਪੁੱਤਰ ਸਨ ਭਾਈ ਜਲਾਲ ਜੀ ਤੇ ਭਾਈ ਸਰਵੰਜ ਜੀ ਭਾਈ ਸਰਵੰਜ ਜੀ ਦੇ ਪੁੱਤਰ ਸਨ ਭਾਈ ਛੰਡਾ ਜੀ ਭਾਈ ਛੰਡਾ ਜੀ ਦੇ ਅੱਗੇ ਪੁੱਤਰ ਹੁੰਦੇ ਨੇ ਭਾਈ ਗੁਰਦਿੱਤਾ ਜੀ ਤੇ ਭਾਈ ਗੁਰਦਿੱਤਾ ਜੀ ਦੇ ਅੱਗੇ ਪੁੱਤਰ ਹੁੰਦੇ ਨੇ ਭਾਈ ਰਾਮਕੂਰ ਜੀ ਜੋ ਅੱਗੇ ਚੱਲ ਕੇ ਵੱਡੇ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਜਾਂਦੇ ਨੇ ਤੇ ਗੁਰੂ ਸਾਹਿਬ ਜੀ ਦੇ ਸਮੇਂ ਖੰਡੇ ਬਾਟੇ ਦੀ ਪੌਲ ਲੈ ਕੇ ਬਣ ਜਾਂਦੇ ਨੇ ਭਾਈ ਗੁਰਬਖਸ਼ ਸਿੰਘ ਹੁਣ 100 ਸਾਖੀਆਂ ਨੂੰ ਪ੍ਰਮਾਣਿਤ ਕਰਨ ਪਿੱਛੇ 1 ਵਜਾ ਇਹ ਵੀ ਮੰਨੀ ਜਾਂਦੀ ਆ ਕਿ ਭਾਈ ਰਾਮਕੂਰ ਜੀ ਨੇ ਆਪਣੀ ਜ਼ਿੰਦਗੀ ਦਾ ਬਹੁਤਾ ਸਮਾਂ ਜਿਹੜਾ ਹੈ ਨਾ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬਿਤਾਇਆ ਸੀ ਜਿਸ ਕਰਕੇ ਉਹਨਾਂ ਦੇ ਮੂੰਹੋਂ ਨਿਕਲੇ ਜਿਹੜੀਆਂ ਸਾਖੀਆਂ ਨੇ ਜੋ ਸਿੱਖ ਸੰਗਤਾਂ ਨੂੰ ਸੁਣਾਉਂਦੇ ਸਨ ਉਹ ਤੇ ਦੂਜਾ ਭਾਈ ਰਾਮਕੌਰ ਜੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਵੰਚ ਚੋਂ ਸਨ ਤੇ ਜੇਕਰ ਉਹਨਾਂ ਦੀ ਆਪਣੀ ਸ਼ਖਸੀਅਤ ਦੀ ਗੱਲ ਕਰੀਏ ਤਾਂ ਉਹ ਆਪ ਵੀ ਬਹੁਤ ਵੱਡੇ ਬ੍ਰਹਮ ਗਿਆਨੀ ਸਨ ਤੇ ਸਾਨੂੰ ਉਹਨਾਂ ਦੀ ਸ਼ਖਸੀਅਤ ਬਾਰੇ ਇਤਿਹਾਸਿਕ ਸਾਖੀ ਵੀ ਸਰਵਣ ਕਰਨ ਨੂੰ ਮਿਲਦੀ ਆ ਕਿ ਜਦੋਂ ਇੱਕ ਵਾਰ ਮਾਤਾ ਗੁਜਰੀ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਪੁੱਛਦੇ ਨੇ ਕਿ ਕੀ ਅਜਿਹਾ ਕੋਈ ਬ੍ਰਹਮ ਗਿਆਨੀ ਹੈ ਜਿਸ ਬ੍ਰਹਮ ਗਿਆਨੀ ਦੀ ਗੱਲ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅੰਦਰ ਕੀਤੀ ਗਈ ਆ ਤਾਂ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਗੁਰਬਖਸ਼ ਸਿੰਘ ਜੀ ਵੱਲ ਇਸ਼ਾਰਾ ਕਰ ਦਿੱਤਾ ਸੀ ਹੁਣ ਜਦੋਂ 1748 ਦੇ ਵਿੱਚ ਭਾਈ ਰਾਮਕੌਰ ਜੀ ਅਕਾਲ ਚਲਾਣਾ ਕਰ ਜਾਂਦੇ ਆ ਤਾਂ ਇਹਨਾਂ 500 ਸਾਖੀਆਂ ਵਾਲੀ ਪੋਥੀ ਦੀ ਸਾਮ ਸੰਭਾਲ ਕੀਤੀ ਜਾਂਦੀ ਆ ਉਹਨਾਂ ਦੀ ਨੋਂ ਬੀਬੀ ਪ੍ਰਧਾਨਕੌਰ ਵੱਲੋਂ ਜੋ ਕਿ ਪਟਿਆਲੇ ਦੇ ਰਾਜੇ ਮਹਾਰਾਜਾ ਆਲਾ ਸਿੰਘ ਦੀ ਧੀ ਸੀ ਫਿਰ ਜਦੋਂ ਬੀਬੀ ਪ੍ਰਧਾਨਕੌਰ ਜੀ ਦੇ ਪਤੀ ਭਾਈ ਮੋਹਰ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਤਾਂ ਬੀਬੀ ਪ੍ਰਧਾਨਕੌਰ ਜੀ ਇਹਨਾਂ ਪੋਥੀਆਂ ਨੂੰ ਲੈ ਕੇ ਬਰਨਾਲੇ ਆ ਜਾਂਦੇ ਨੇ ਫਿਰ ਜਦੋਂ ਬੀਬੀ ਪ੍ਰਧਾਨਕੌਰ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਤਾਂ ਇਹਨਾਂ ਪੋਥੀਆਂ ਨੂੰ ਬਰਨਾਲੇ ਤੋਂ ਪਟਿਆਲੇ ਲਿਆਂਦਾ ਜਾਂਦਾ ਵਾ ਤੇ ਫਿਰ ਪਟਿਆਲੇ ਇਹ ਪੋਥੀਆਂ ਭਾਈ ਸੰਤੋਖ ਸਿੰਘ ਜੀ ਨੂੰ ਮਿਲਦੀਆਂ ਨੇ ਤੇ ਭਾਈ ਸੰਤੋਖ ਸਿੰਘ ਜੀ ਇਹਨਾਂ ਪੋਥੀਆਂ ਨੂੰ ਲੈ ਕੇ ਕੈਥਲ ਆ ਜਾਂਦੇ ਨੇ ਤੇ ਫਿਰ ਇੱਥੇ ਹੀ ਪਾਈ ਸੰਤੋਖ ਸਿੰਘ ਜੀ ਵੱਲੋਂ ਇਹਨਾਂ ਪੋਥੀਆਂ ਦਾ ਹਵਾਲਾ ਲੈ ਕੇ ਗੁਰੂ ਕਥਾ ਲਿਖੀ ਜਾਂਦੀ ਆ ਜਿਸ ਦਾ ਨਾਮ ਰੱਖਿਆ ਜਾਂਦਾ ਵਾ ਗੁਰੂ ਪ੍ਰਤਾਪ ਸੂਰਜ ਗ੍ਰੰਥ ਹੁਣ ਇੱਥੇ ਇਤਿਹਾਸਕਾਰਾਂ ਦਾ ਮੰਨਣਾ ਇਹ ਆ ਕਿ ਇਹ ਜੋ 500 ਸਾਖੀਆਂ ਵਾਲੇ ਪੋਥੀਆਂ ਸਨ ਇਹਨਾਂ ਤੋਂ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਰਚਨਾ ਤੋਂ ਬਾਅਦ 400 ਸਾਖੀਆਂ ਵਾਲੇ ਜਿਹੜੇ ਪੋਥੀਆਂ ਨੇ ਉਹ ਗਵਾਜਾਂ ਦੀਆਂ ਨੇ ਤੇ ਰਹਿ ਜਾਂਦੀਆਂ ਸਿਰਫ ਇੱਕੋ 100 ਸਾਖੀ ਵਾਲੀ ਪੋਥੀ ਜਿਹਨੂੰ ਅੱਜ ਆਪਾਂ 100 ਸਾਖੀ ਗ੍ਰੰਥ ਦੇ ਨਾਮ ਤੋਂ ਜਾਣਦੇ ਆਂ ਸੋ ਇਹ ਆ ਇਥੋਂ ਤੱਕ ਸੋ ਸਾਕੀ ਗ੍ਰੰਥਾ ਇਤਿਹਾਸ ਕਿ ਕਿਵੇਂ ਇਸ ਦੀ ਰਚਨਾ ਹੁੰਦੀ ਆ ਕਿਹਦੇ ਵੱਲੋਂ ਹੁੰਦੀ ਆ ਕਿਹਦੇ ਵੱਲੋਂ ਇਹਨੂੰ ਉਚਾਰਨ ਕੀਤਾ ਜਾਂਦਾ ਆ ਤੇ ਕਿਹਦੇ ਵੱਲੋਂ ਇਹਨੂੰ ਲਿਖਿਆ ਜਾਂਦਾ ਵਾ ਤੇ ਕਿਵੇਂ ਇਹ ਸਫਰ ਕਰਦੀ ਇਥੋਂ ਤੱਕ ਪਹੁੰਚਦੀ ਆ ਤੇ ਹੁਣ ਵੀਡੀਓ ਚ ਆਪਾਂ ਅੱਗੇ ਗੱਲ ਕਰ ਲੈਨੇ ਆ 100 ਸਾਕੀ ਦੀਆਂ ਉਹਨਾਂ ਭਵਿੱਖਵਾਣੀਆਂ ਦੀ ਜੋ ਹੁਣ ਤੱਕ ਸੱਚ ਹੋਈਆਂ ਨੇ ਭਾਈ ਰਾਮਕੂਰ ਜੀ ਸੰਗਤਾਂ ਨੂੰ ਗੁਰੂ ਸਾਹਿਬ ਦੀਆਂ ਸਾਖੀਆਂ ਸੁਣਾ ਰਹੇ ਨੇ ਤੇ ਭਾਈ ਸਾਬ ਸਿੰਘ ਜੀ ਇਹਨਾਂ ਸਾਖੀਆਂ ਦਾ ਪਾਰ ਉਤਾਰਾ ਕਰ ਰਹੇ ਨੇ ਭਾਈ ਰਾਮਕੌਰ ਜੀ ਸੰਗਤਾਂ ਦੱਸਦੇ ਨੇ ਕਿ ਇੱਕ ਵਾਰ ਸੰਗਤਾਂ ਗੁਰੂ ਸਾਹਿਬ ਦੇ ਆਲੇ ਦੁਆਲੇ ਬੈਠੀਆਂ ਹੁੰਦੀਆਂ ਨੇ ਤੇ ਸੰਗਤ ਵਿੱਚੋਂ ਕਿਸੇ ਨੇ ਸਵਾਲ ਕੀਤਾ ਕਿ ਗੁਰੂ ਸਾਹਿਬ ਔਰੰਗਜ਼ੇਬ ਦਾ ਰਾਜ ਹੈ ਜਿਹੜਾ ਮੁਗਲਿਆ ਰਾਜ ਹੈ ਜਿਹੜਾ ਇਹ ਬਹੁਤ ਜ਼ੁਲਮ ਵਾਲਾ ਰਾਜ ਆ ਬਹੁਤ ਅਤਿਆਚਾਰੀ ਰਾਜ ਆ ਬਹੁਤ ਸ਼ਕਤੀਸ਼ਾਲੀ ਰਾਜ ਆ ਕਿ ਕਦੇ ਇਸ ਰਾਜ ਦਾ ਅੰਤ ਹੋਊਗਾ ਤਾਂ ਗੁਰੂ ਸਾਹਿਬ ਸੰਗਤਾਂ ਦੱਸਦੇ ਨੇ ਕਿ ਕਾਬਲ ਤੋਂ ਇੱਕ ਕੁੱਤਾ ਆਊਗਾ ਜੋ ਆ ਕੇ ਦਿੱਲੀ ਦੇ ਤਖਤ ਤੇ ਬਹੂਗਾ ਤੇ ਇਸ ਔਰੰਗਜ਼ੇਬ ਵਾਲੇ ਮੁਗਲਿਆ ਰਾਜ ਨੂੰ ਖਤਮ ਕਰ ਦੂਗਾ ਗੁਰੂ ਸਾਹਿਬ ਦਾ ਇਸ ਦਸ ਦਾ ਇਸ਼ਾਰਾ ਸੀ ਅਬਦਾਲੀ ਵੱਲ ਤੇ ਜਿੱਥੇ ਗੁਰੂ ਸਾਹਿਬ ਨੇ ਔਰੰਗਜ਼ੇਬ ਦੇ ਇਸ ਮੁਗਲਿਆ ਰਾਜ ਦੇ ਖਤਮ ਹੋਣ ਦੀ ਗੱਲ ਕੀਤੀ ਉੱਥੇ ਗੁਰੂ ਸਾਹਿਬ ਨੇ ਸਿੱਖ ਰਾਜ ਦੇ ਆਉਣ ਦੀ ਭੂਵਿਖਬਾਣੀ ਵੀ ਕਰ ਦਿੱਤੀ ਗੁਰੂ ਸਾਹਿਬ ਕਹਿੰਦੇ ਨੇ ਕਿ ਫਿਰ ਇਹ ਕਾਬਲੀ ਕੁੱਤਾ ਜਦੋਂ ਸਿੱਖਾਂ ਦੇ ਨਾਲ ਪੜੂਗਾ ਤਾਂ ਸਿੱਖ ਇਸ ਨੂੰ ਖਤਮ ਕਰ ਦੇਣਗੇ ਤੇ ਇਸ ਤਰ੍ਹਾਂ ਫਿਰ ਜਿਹੜਾ ਮੁਗਲਿਆ ਰਾਜ ਆ ਉਹ ਬਿਲਕੁਲ ਤਰ੍ਹਾਂ ਖਤਮ ਹੋ ਜਾਊਗਾ ਤੇ ਫਿਰ ਆਊਗਾ ਸਿੱਖਾਂ ਦਾ ਰਾਜ ਖਾਲਸੇ ਦਾ ਰਾਜ ਤੇ ਆਪਾਂ ਸਾਰੇ ਜਾਣਦੇ ਆ ਕਿ ਮੁਗਲਾਂ ਦੇ ਰਾਜ ਤੋਂ ਬਾਅਦ ਰਾਜ ਆਇਆ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹ ਰਾਜ ਜੋ ਸਿੱਖਾਂ ਦਾ ਰਾਜ ਸੀ ਉਹ ਰਾਜ ਜੋ ਖਾਲਸੇ ਦਾ ਇਸ ਤਰ੍ਹਾਂ ਗੁਰੂ ਸਾਹਿਬ ਨੇ ਖਾਲਸਾ ਰਾਜ ਦੇ ਆਉਣ ਦੀ ਇੱਕ ਵਾਰ ਦੀ ਭਵਿੱਖਬਾਣੀ ਕਰਤੀ ਸੀ ਤੇ ਨਾਲ ਹੀ ਭਵਿੱਖਬਾਣੀ ਕਰਤੀ ਸੀ ਮੁਗਲਾਂ ਦੇ ਰਾਜ ਦੇ ਖਤਮ ਹੋਣ ਦੀ ਜੋ ਕਿ ਸੱਚ ਹੋਈ ਸੀ 100 ਸਾਖੀ ਦੇ ਅਨੁਸਾਰ ਗੁਰੂ ਸਾਹਿਬ ਨੇ ਅੰਗਰੇਜ਼ਾਂ ਦੇ ਆਉਣ ਦੀ ਭਵਿੱਖਬਾਣੀ ਵੀ ਕੀਤੀ ਸੀ 100 ਸਾਖੀ ਅਨੁਸਾਰ ਗੁਰੂ ਸਾਹਿਬ ਦੱਸਦੇ ਨੇ ਕਿ ਸੱਤ ਸਮੁੰਦਰੋਂ ਪਾਰ ਫਿਰੰਗੀ ਆਉਣਗੇ 100 ਸਾਖੀ ਦੇ ਅੰਦਰ ਅੰਗਰੇਜ਼ਾਂ ਵਾਸਤੇ ਫਿਰੰਗੀ ਲਫ਼ਜ਼ ਵਰਤਿਆ ਗਿਆ ਹੈ ਗੁਰੂ ਸਾਹਿਬ ਦੱਸਦੇ ਨੇ ਕਿ ਸਮੁੰਦਰੋਂ ਪਾਰ ਫਰੰਗੀ ਆਉਣਗੇ ਤੇ ਉਹਨਾਂ ਦੇ ਆਉਣ ਦੇ ਨਾਲ ਖਾਲਸਾ ਰਾਜ ਖਤਮ ਹੋ ਜਾਊਗਾ ਤੇ ਜਿਵੇਂ ਉਸ ਵੇਲੇ ਬੰਦੇ ਦੀ ਉਮਰ 100 ਸਾਲ ਹੋਊਗੀ ਉਸੇ ਤਰ੍ਹਾਂ ਫਰੰਗੀ ਵੀ ਪੰਜਾਬ ਦੇ ਉੱਪਰ 100 ਸਾਲ ਤੱਕ ਰਾਜ ਕਰਨਗੇ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਫਰੰਗੀਆਂ ਨੇ ਜਦੋਂ ਭਾਰਤ ਦੇ ਉੱਪਰ ਕਬਜ਼ਾ ਕਰ ਲਿਆ ਸੀ ਬੇਸ਼ੱਕ ਉਹਨਾਂ ਨੇ ਭਾਰਤ ਦੇ ਉੱਪਰ 200 ਸਾਲ ਤੱਕ ਰਾਜ ਕੀਤਾ ਪਰ ਇਹਨਾਂ 200 ਸਾਲਾਂ ਦੇ ਵਿੱਚ ਉਹ ਪੰਜਾਬ ਦੇ ਉੱਪਰ ਸਿਰਫ ਤੇ ਸਿਰਫ 100 ਸਾਲ ਤੱਕ ਹੀ ਰਾਜ ਕਰ ਸਕੇ ਸੀ ਜਦੋਂ ਅੰਗਰੇਜ਼ਾਂ ਦਾ ਪੰਜਾਬ ਦੇ ਉੱਪਰ ਕਬਜ਼ਾ ਹੋ ਜਾਂਦਾ ਆ ਤਾਂ ਅੰਗਰੇਜ਼ਾਂ ਨੂੰ ਇਸ ਸੌ ਸਾਖੀ ਬਾਰੇ ਪਤਾ ਲੱਗਦਾ ਆ ਤਾਂ ਅੰਗਰੇਜ਼ ਇਸ ਸੌ ਸਾਖੀ ਨੂੰ ਬਾਬਾ ਅਤਰ ਸਿੰਘ ਜੀ ਕੋਲੋਂ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਾਉਂਦੇ ਨੇ ਤਾਂ ਜੋ ਉਹ ਜਾਣ ਸਕਣ ਕਿ ਇਸ ਸੌ ਸਾਖੀ ਦੇ ਵਿੱਚ ਅਜਿਹਾ ਕੀ ਲਿਖਿਆ ਵਾ ਜਿਸ ਨੂੰ ਪੜਨ ਤੋਂ ਬਾਅਦ ਜਿਹੜੇ ਨਿਹੰਗ ਸਿੰਘ ਆ ਉਹ ਚੜ੍ਹਦੀ ਕਲਾ 'ਚ ਹੋ ਜਾਂਦੇ ਨੇ ਕਿਉਂਕਿ ਉਸ ਵੇਲੇ ਤੇ ਜੋ ਨਿਹੰਗ ਸਿੰਘ ਸਨ ਉਹ 100 ਸਾਖੀ ਨੂੰ ਆਪਣੇ ਕਮਰ ਕਸੇ ਵਿੱਚ ਧਾਰਨ ਕਰਕੇ ਰੱਖਦੇ ਸਨ ਇਸ ਨੂੰ ਪੜਦੇ ਰਹਿੰਦੇ ਸਨ ਤੇ ਇਸ ਨੂੰ ਪੜਨ ਤੋਂ ਬਾਅਦ ਉਹ ਚੜ੍ਹਦੀ ਕਲਾ 'ਚ ਰਹਿੰਦੇ ਸਨ ਤੇ ਫਿਰ ਅੰਗਰੇਜ਼ਾਂ ਨੇ ਸਿੱਖਾਂ ਦੀ ਚੜ੍ਹਦੀ ਕਲਾ ਨੂੰ ਖਤਮ ਕਰਨ ਵਾਸਤੇ 100 ਸਾਖੀ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੂੰ ਇਕੱਠਿਆਂ ਕਰਕੇ ਇਹਨਾਂ ਨੂੰ ਅੱਗ ਲਾ ਦਿੱਤੀ ਸੀ ਤੇ ਜੇਕਰ ਕੁਝ ਬਚ ਵੀ ਗਏ ਸਨ ਤਾਂ ਉਹਨਾਂ ਦੇ ਵਿੱਚ ਬਹੁਤ ਸਾਰੀ ਜੜੀ ਰਲਗੰਡ ਕਰ ਦਿੱਤੀ ਗਈ ਸੀ ਵੈਸੇ ਇਹ ਜਿਹੜੀ ਗੱਲ ਆ ਨਾ ਅੰਗਰੇਜ਼ਾਂ ਦੀ ਪੰਜਾਬ ਆਉਣਾ ਤੇ ਪੰਜਾਬ ਦੇ ਉੱਪਰ ਕਬਜ਼ਾ ਕਰਨਾ ਇਹਦੇ ਬਾਬਤ ਸੌ ਸਾਖੀ ਦੇ ਵਿੱਚ ਇੱਕ ਲੰਬੀ ਚੌੜੀ ਕਥਾ ਲਿਖੀ ਹੋਈ ਆ ਕਿ ਇਹ ਜੋ ਅੰਗਰੇਜ਼ ਨੇ ਇਹ ਜੋ ਫਰੰਗੀ ਨੇ ਇਹ ਭਾਰਗਵ 무ਨੀ ਦੀ ਵੰਚਿਓ ਨੇ ਭਾਰਗਵ 무ਨੀ ਦੇ ਦੋ ਪੁੱਤਰ ਹੋਇਆ ਇੱਕ ਇਸਾ ਤੇ ਇੱਕ موسی ਤੇ ਭਾਰਗਵ 무ਨੀ ਨੇ ਇਹਨਾਂ ਦੋਨਾਂ ਨੂੰ ਵਾਰ ਦਿੱਤਾ ਸੀ ਕਿ ਤੁਹਾਡੇ ਆਪਣੇ ਆਪਣੇ ਧਰਮ ਚੱਲਣਗੇ ਤੇ ਤੁਹਾਡਾ ਜਿਹੜਾ ਨਾ ਬੋਲਬਾਲਾ ਹੋਊਗਾ ਦੁਨੀਆ ਤੇ ਪਰ ਇਸ ਲੰਬੀ ਚੌੜੀ ਕਥਾ ਤੇ ਆਪਾਂ ਫਿਰ ਕਦੀ ਵੀਡੀਓ ਬਣਾ ਕੇ ਗੱਲ ਕਰਾਂਗੇ ਪਰ ਅੱਜ ਆਪਾਂ ਆਪਣੀ ਇਸ ਵੀਡੀਓ ਤੇ ਫੋਕਸ ਰਹਿਣੇ ਆ ਤੇ ਫਿਰ ਜੇ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ 100 ਸਾਖੀ ਦੇ ਵਿੱਚ ਪਾਕਿਸਤਾਨ ਬਣਨ ਦੀ ਭਵਿੱਖਬਾਣੀ ਕੀਤੀ ਹੋਈ ਆ ਤੇ ਆਪਾਂ ਜਾਣਦੇ ਆ ਕਿ 47 ਦੇ ਵਿੱਚ ਫਿਰ ਪਾਕਿਸਤਾਨ ਬਣਦਾ ਆ ਫਿਰ ਬੰਗਲਾਦੇਸ਼ ਬਣਨ ਦੀ ਭਵਿੱਖਬਾਣੀ ਕੀਤੀ ਗਈ ਆ ਉਹ ਵੀ ਸੱਚ ਹੁੰਦੀ ਆ ਬਹੁਤ ਸਾਰੇ ਹੜ੍ਹ ਆਉਣ ਦੀ ਤੂਫਾਨ ਆਉਣ ਦੀ ਭਚਾਲ ਆਉਣ ਦੀ ਭਵਿੱਖਬਾਣੀ ਕੀਤੀ ਹੋਈ ਆ ਉਹ ਵੀ ਸੱਚ ਹੋਈਆਂ ਨੇ ਜੋ 84 ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਸੀ ਉਹਦੀ ਭਵਿੱਖਬਾਣੀ ਕੀਤੀ ਗਈ ਆ ਆਪਾਂ ਅਕਸਰ ਇੱਕ ਕਾਵ ਰਚਨਾ ਪੜਦੇ ਦੇ ਸੁਣਦੇ ਆ ਜੋ ਇਸ ਵੇਲੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਹਦੇ ਵਿੱਚ ਜਿਸ ਰੰਡੀ ਦੇ ਰਾਜ ਦੀ ਗੱਲ ਕੀਤੀ ਗਈ ਹੈ ਕਿ ਦਿੱਲੀ ਵਿੱਚ ਰੰਡੀ ਦਾ ਰਾਜ ਹੋਊਗਾ ਉਹ ਗੱਲ ਕੀਤੀ ਗਈ ਹੈ ਇੰਦਰਾ ਗਾਂਧੀ ਦੇ ਰਾਜ ਦੀ ਕਿਉਂਕਿ ਆਪਾਂ ਸਾਰੇ ਜਾਣਦੇ ਆ ਕਿ ਇੰਦਰਾ ਗਾਂਧੀ ਜਿਹੜੀ ਹੈ ਵਿਧਵਾ ਸੀ ਤੇ ਉਹਦਾ ਦਿੱਲੀ ਵਿੱਚ ਰਾਜ ਸੀ 1984 ਦੇ ਵਿੱਚ ਫਿਰ ਇਹ ਵੀ ਲਿਖਿਆ ਗਿਆ ਇਸ ਕਾਵ ਰਚਨਾ ਦੇ ਵਿੱਚ ਕਿ ਉਹ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਕਰੂਗੀ ਹਮਲਾ ਕਰੂਗੀ ਸਿੱਖਾਂ ਦਾ ਕਤਲੇਆਮ ਕਰੂਗੀ ਇਸ ਤੋਂ ਅੱਗੇ ਜਿਹੜੀ ਭਵਿੱਖਬਾਣੀ ਕੀਤੀ ਗਈ ਆ ਉਹ ਕੀਤੀ ਗਈ ਆ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਦੀ ਜਿਹਦੇ ਚ ਗੁਰੂ ਸਾਹਿਬ ਲਿਖਦੇ ਆ ਕਿ ਮੇਰਾ ਇੱਕ ਅਜਿਹਾ ਖਾਲਸਾ ਆਊਗਾ ਜੋ ਸ਼੍ਰੀ ਦਰਬਾਰ ਸਾਹਿਬ ਨੂੰ ਕਿਲੇ ਵਜੋਂ ਵਰਤੇਗਾ ਤੇ ਉੱਥੇ ਬੈਠ ਕੇ ਫੌਜਾਂ ਦਾ ਮੁਕਾਬਲਾ ਕਰੂਗਾ ਹੁਣ 100 ਸਾਖੀ ਚ ਤਾਂ ਇਥੋਂ ਤੱਕ ਲਿਖਿਆ ਵਾ ਕਿ ਇੱਕ ਸਮਾਂ ਇਦਾਂ ਦਾ ਆਊਗਾ ਜਦੋਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਜਿਹੜਾ ਵਾ ਉਹ ਦੁਨੀਆ ਤੋਂ ਮਿਟ ਜਾਊਗਾ ਹੁਣ ਇੱਥੇ ਮੇਰੀ ਇਸ ਲਾਈਨ ਨੂੰ ਇਹ ਨਾ ਸਮਝ ਲਿਆ ਜਾਵੇ ਕਿ ਮੈਂ ਸ਼ਾਇਦ ਕੋਈ ਹੇਟ ਸਪੀਚ ਦੇ ਰਿਹਾ ਮੈਂ ਇਦਾਂ ਨਹੀਂ ਆ ਹੋ ਸਕਦਾ ਕਿ ਗੁਰੂ ਸਾਹਿਬ ਨੇ ਇਹ ਸੰਕੇਤ ਕੀਤਾ ਹੋਵੇ ਕਿ ਜਿਹੜਾ ਪਾਕਿਸਤਾਨ ਆ ਨਾ ਉਹ ਵੀ ਪੰਜਾਬ ਦੇ ਵਿੱਚ ਰਲ ਜਾਊਗਾ ਤੇ ਪੰਜਾਬ ਫਿਰ ਇੱਕ ਵੱਖਰਾ ਦੇਸ਼ ਹੋਊਗਾ ਉਹ ਦੇਸ਼ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਸੀ ਉਦੋਂ ਪੰਜਾਬ ਇੱਕ ਵੱਖਰਾ ਦੇਸ਼ ਸੀ ਤੇ ਉਦੋਂ ਵੀ ਖਾਲਸਾ ਰਾਜ ਹੀ ਸੀ ਸੋ ਇਹ ਸੀ ਸੌ ਸਾਕੀਆਂ ਹੁਣ ਤੱਕ ਦੀਆਂ ਭਵਿੱਖਬਾਣੀਆਂ ਜੋ ਬਿਲਕੁਲ ਸੱਚ ਹੋਈਆਂ ਨੇ ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਅੱਜ ਦੇ ਹਾਲਾਤਾਂ ਦੀ ਜੋ ਅੱਜ ਹਾਲਾਤ ਬਣੇ ਹੋਏ ਨੇ ਤੇ ਹੁਣ ਤੁਸੀਂ ਆ ਸਕਰੀਨ ਤੇ ਇੱਕ ਹੋਰ ਕਾਵ ਰਚਨਾ ਦੇਖ ਰਹੇ ਹੋ ਜਿਸ ਨੂੰ ਆਧਾਰ ਬਣਾ ਕੇ ਇਹ ਕਿਹਾ ਜਾ ਰਿਹਾ ਵਾ ਕਿ ਹੁਣ ਉਹ ਸਮਾਂ ਆ ਗਿਆ ਵਾ ਜਦੋਂ ਖਾਲਸਾ ਦਾ ਰਾਜ ਆਉਣ ਵਾਲਾ ਆ ਜੰਗ ਲੱਗ ਚੁੱਕੀ ਆ ਤੇ ਖਾਲਸਾ ਦਾ ਰਾਜ ਆਉਣ ਵਾਲਾ ਆ ਤੇ ਇਸੇ ਕਰਕੇ ਮੈਨੂੰ ਵੀ ਸੰਗਤ ਵੱਲੋਂ ਬਹੁਤ ਸਾਰੇ ਕਮੈਂਟ ਕੀਤੇ ਗਏ ਬਹੁਤ ਸਾਰੇ ਮੈਸੇਜ ਕੀਤੇ ਗਏ ਜਿਦੇ ਵਿੱਚ ਮੈਨੂੰ ਪੁੱਛਿਆ ਗਿਆ ਕਿ ਦੱਸੋ ਕੀ ਉਹ ਸਮਾਂ ਆ ਗਿਆ ਵਾ ਤੇ ਜੇਕਰ ਮੇਰੀ ਮੰਨੋ ਤਾਂ ਸ਼ਾਇਦ ਨਹੀਂ ਅਜੇ ਉਹ ਸਮਾਂ ਨਹੀਂ ਆਇਆ ਜਦੋਂ ਖਾਲਸਾ ਦਾ ਰਾਜ ਆਉਣਾ ਆ ਬੇਸ਼ੱਕ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ ਕਿ ਖਾਲਸਾ ਦਾ ਰਾਜ ਆਊਗਾ ਤੇ ਮੈਨੂੰ ਵੀ ਪੂਰਾ ਯਕੀਨ ਆ ਕਿ ਇੱਕ ਨਾ ਇੱਕ ਦਿਨ ਖਾਲਸਾ ਰਾਜ ਜ਼ਰੂਰ ਆਊਗਾ ਪਰ ਸਿਰਫ ਆਪਾਂ ਜੰਗ ਨੂੰ ਆਧਾਰ ਬਣਾ ਕੇ ਗੱਲ ਨਾ ਕਰੀਏ ਕਿ ਖਾਲਸਾ ਰਾਜ ਆਜ ਆਉਣ ਵਾਲਾ ਆ ਜੇ ਤਾਂ ਆਪਾਂ 100 ਸਾਖੀ ਨੂੰ ਧਿਆਨ ਆ ਪੜਦੇ ਆ ਨਾ ਤਾਂ ਉਹਦੇ ਚ ਜ਼ਿਕਰ ਮਿਲਦਾ ਸਾਨੂੰ 99 ਕਰੋੜ ਖਾਲਸੇ ਦਾ ਤੇ ਆਪਾਂ ਆਪਣੇ ਵੱਲ ਛਾਤੀ ਮਾਰੀਏ ਕਿ ਕੀ ਆਪਾਂ ਅਜ 99 ਕਰੋੜ ਹਾਂ ਜਿੱਦਣ ਆਪਾਂ 99 ਕਰੋੜ ਹੋ ਜਾਾਂਗੇ ਨਾ ਉਸ ਦਿਨ ਖਾਲਸਾ ਰਾਜ ਆਊਗਾ ਤੇ 99 ਕਰੋੜ ਆਪਾਂ ਕਿਦਣ ਹੋਵਾਂਗੇ ਜਦੋਂ ਆਪਾਂ ਖੰਡੇ ਬਾਟੇ ਦੀ ਪੌਲ ਲਾਵਾਂਗੇ ਜਦੋਂ ਬਾਣੇ ਬਾਣੀ ਦੇ ਧਾਰ ਨਹੀਂ ਹੋ ਜਾਾਂਗੇ ਉਦੋਂ ਆਊਗਾ ਖਾਲਸਾ ਰਾਜ ਤੇ ਸਿਰਫ ਸੋਸਾਖੇ ਹੀ ਨਹੀਂ ਸਗੋਂ ਇੱਕ ਅਜਿਹਾ ਹੋਰ ਸਥਾਨ ਆ ਜੋ ਖਾਲਸਾ ਰਾਜ ਦੇ ਆਉਣ ਦੀ ਹਾਮੀ ਭਰਦਾ ਆ ਆਪਾਂ ਜਾਣਦੇ ਆ ਕਿ ਸ਼੍ਰੀ ਨੰਦੇੜ ਸਾਹਿਬ ਵਿਖੇ ਇੱਕ ਗੁਰਦੁਆਰਾ ਸਾਹਿਬ ਆ ਗੁਰਦੁਆਰਾ ਮਾਲ ਟੇਕੜੀ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਤਨਖਾਹਾਂ ਵੰਡੀਆਂ ਸੀ ਤਾਂ ਉੱਥੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸੀ ਕਿ ਤਨਖਾਹਾਂ ਵੰਡਣ ਤੋਂ ਬਾਅਦ ਜੋ ਖਜ਼ਾਨਾ ਬਚਦਾ ਵਾ ਨਾ ਉਹਨੂੰ ਵਾਪਸ ਉੱਥੇ ਹੀ ਨੱਪ ਦੋ ਜਿੱਥੇ ਗੁਰਦੁਆਰਾ ਮਾਲ ਟੇਕੜੀ ਬਣਿਆ ਹੋਇਆ ਵਾ ਤੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸੀ ਕਿ ਜਦੋਂ 96 ਕਰੋੜ ਖਾਲਸਾ ਹੋ ਜਾਊਗਾ ਖਾਲਸਾ ਰਾਜ ਆ ਜਾਊਗਾ ਉਸ ਵੇਲੇ ਇਥੋਂ ਤੇ ਫਿਰ ਉਸ ਖਜ਼ਾਨੇ ਦੇ ਨਾਲ ਖਾਲਸਾ ਜਿਹੜਾ ਵਾ ਨਾ ਉਹ ਰਾਜ ਕਰੂਗਾ ਲੰਗਰ ਲਾਏ ਜਾਣਗੇ ਕੋਈ ਵੀ ਭੁੱਖੇ ਢਡ ਨਹੀਂ ਸੌਊਗਾ ਕੋਈ ਵੀ ਬਿਨਾ ਛੱਤ ਤੋਂ ਨਹੀਂ ਸੌਊਗਾ ਕੋਈ ਵੀ ਨੰਗੇ ਪਿੰਡੇ ਨਹੀਂ ਰਹੂਗਾ ਸਾਰੇ ਪਾਸੇ ਖੁਸ਼ਹਾਲੀ ਖੁਸ਼ਹਾਲੀ ਹੋਊਗੀ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ ਤੇ ਉਹ ਹੋਊਗਾ ਫਿਰ ਖਾਲਸੇ ਦਾ ਰਾਜ ਹਾਂ ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ ਆ ਕਿ ਖਾਲਸਾ ਰਾਜ ਜਾਊਗਾ ਇੱਕ ਨਾ ਇੱਕ ਦਿਨ ਜ਼ਰੂਰ ਆਊਗਾ ਪਰ ਅਜੇ ਮੈਨੂੰ ਲੱਗਦਾ ਕਿ ਉਹ ਸਮਾਂ ਨਹੀਂ ਆਇਆ ਜਦੋਂ ਖਾਲਸਾ ਰਾਜ ਜਾਊਗਾ ਸੌ ਸਾਖੀ ਦੇ ਅਨੁਸਾਰ ਇੱਕ ਗੱਲ ਅਜੇ ਹੀ ਜ਼ਰੂਰ ਆ ਜੋ ਅੱਜ ਦੇ ਸਮੇਂ ਸੱਚ ਹੋ ਰਹੀ ਆ ਇੱਕ ਭਵਿੱਖਬਾਣੀ ਅਜੇ ਹੀ ਜੋ ਸੱਚ ਹੋ ਰਹੀ ਆ ਉਹ ਕੀ ਆ ਕਿ ਗੁਰੂ ਸਾਹਿਬ ਕਹਿੰਦੇ ਆ ਕਿ ਖਾਲਸਾ ਰਾਜ ਆਉਣ ਤੋਂ ਪਹਿਲਾਂ 96 ਕਰੋੜੀ ਖਾਲਸਾ ਆਉਣ ਤੋਂ ਪਹਿਲਾਂ ਮੇਰਾ ਇੱਕ ਮਲੇਸ਼ ਖਾਲਸਾ ਵੀ ਆਊਗਾ ਹੁਣੇ ਮਲੇਸ਼ ਖਾਲਸਾ ਕੀ ਆ ਮਲੇਸ਼ ਖਾਲਸਾ ਉਹ ਖਾਲਸਾ ਜੋ ਬਾਣਾ ਧਾਰਨ ਕਰੂਗਾ ਜੋ ਅਮਰਤ ਛਕੂਗਾ ਪਰ ਉਹਦੇ ਕੰਮ ਖਾਲਸੇ ਵਾਲੇ ਨਹੀਂ ਹੋਣਗੇ ਜੋ ਵਿਸ਼ੇ ਵਕਾਰਾਂ ਵਿੱਚ ਫਸਿਆ ਹੋਊਗਾ ਜੋ ਮਾਇਆ ਵਿੱਚ ਗ੍ਰਸਤ ਹੋਊਗਾ ਜੋ ਪੈਸੇ ਪਿੱਛੇ ਭੱਜੂਗਾ ਜੋ ਬਗਾਨੀ ਔਰਤਾਂ ਸੰਗ ਕਰੂਗਾ ਜੋ ਨਸ਼ੇ ਕਰੂਗਾ ਸ਼ਰਾਬ ਪੀਊਗਾ ਕੋਆ ਮਲੇਸ਼ ਖਾਲਸਾ ਤੇ ਮੈਨੂੰ ਲੱਗਦਾ ਕਿ 100 ਸਾਖੀ ਦੀ ਮਲੇਸ਼ ਖਾਲਸਾ ਵਾਲੀ ਇਹ ਜਿਹੜੀ ਭੁਖਬਣੀ ਆ ਨਾ ਇਹ ਸੱਚ ਹੋ ਰਹੀ ਆ ਆਪਾਂ ਰੋਜ਼ ਦੇਖਦੇ ਆ ਕਿ ਬਹੁਤ ਸਾਰੇ ਸਿੱਖ ਬਹੁਤ ਸਾਰੇ ਬਾਬੇ ਬਹੁਤ ਸਾਰੇ ਡੇਰੇ ਵਾਲੇ ਇਦਾਂ ਦੇ ਆ ਜਿਨ੍ਹਾਂ ਨੇ ਬਾਣੇ ਧਾਰਨ ਕੀਤੇ ਆ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਪਰ ਨਿਤ ਨਵਾਂ ਉਹਨਾਂ ਦਾ ਕੋਈ ਨਾ ਕੋਈ ਕਾਂਡ ਜਿਹੜਾ ਸਾਹਮਣੇ ਆਉਂਦਾ ਹੀ ਰਹਿੰਦਾ ਆ ਤੇ ਸਿਰਫ ਬਾਬੇ ਹੀ ਨਹੀਂ ਬਹੁਤ ਸਾਰੇ ਅਜਿਹੇ ਸਿੱਖ ਵੀ ਸਾਹਮਣੇ ਆਉਂਦੇ ਆ ਜਿਨ੍ਹਾਂ ਨੇ ਪੱਗਾਂ ਸਿਰ ਫਸਾਏ ਆ ਤੇ ਕੋਈ ਨਾ ਕੋਈ ਕਾਂਡ ਕਰਕੇ ਬੈਠੇ ਆ ਤੇ ਸਮੇਂ-ਸਮੇਂ ਤੇ ਇਹਨਾਂ ਦੀਆਂ ਕਾਂਡ ਜਿਹੜੇ ਜ਼ਾਹਰ ਹੁੰਦੇ ਹੁਣ ਜਿੱਥੇ ਆਪਾਂ ਸੌ ਸਾਖੀ ਦੇ ਵਿੱਚ ਜੰਗ ਬਾਰੇ ਪੜਦੇ ਆਂ ਖਾਲਸਾ ਰਾਜ ਦੇ ਆਉਣ ਬਾਰੇ ਪੜਦੇ ਆਂ ਉੱਥੇ ਹੀ ਅੱਜ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਬੁੱਧੀਜੀਵੀ ਬੈਠੇ ਆ ਨਾ ਉਹ ਇਹ ਗੱਲ ਕਹਿੰਦੇ ਆ ਕਿ ਹੁਣ ਜੇਕਰ ਤੀਜੀ ਸੰਸਾਰ ਜੰਗ ਲੱਗੀ ਤਾਂ ਉਹ ਲੱਗੂਗੀ ਏਸ਼ੀਆ ਵਾਲੇ ਪਾਸੇ ਤੇ ਉਹਦੇ ਵਿੱਚ ਸੰਸਾਰ ਦਾ ਇੱਕ ਤਿਹਾਈ ਹਿੱਸਾ ਜਿਹੜਾ ਵਾ ਨਾ ਉਹ ਖਤਮ ਹੋ ਜਾਊਗਾ ਤੇ ਉਹਦਾ ਫਿਰ ਇੱਕੋ ਇੱਕ ਹੱਲ ਹੋਊਗਾ ਉਹ ਹੋਊਗਾ ਖਾਲਸਾ ਰਾਜ ਤੇ ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਅਮਰੀਕਾ ਦੇ ਖੂਫੀਆ ਵਿਭਾਗ ਦੇ ਚ 52 ਸਾਲ ਕੰਮ ਕਰ ਚੁੱਕੇ ਬਹੁਤ ਬਾਰ ਅਰਥਰ ਦਾ ਇਹ ਕਹਿਣਾ ਆ ਕਿ ਏਸ਼ੀਆ ਦੇ 20 ਕਰੋੜ ਲੋਕਾਂ ਦਾ ਇੱਕ ਵੱਡੀ ਜੰਗ ਦੇ ਵਿੱਚ ਮਾਰੇ ਜਾਣ ਦਾ ਖਤਰਾ ਆ ਤੇ ਉਹਨਾਂ ਨੇ ਇਹਦੇ ਹੱਲ ਵਾਸਤੇ ਇੱਕੋ ਇੱਕ ਹਵਾਲਾ ਦਿੱਤਾ ਆ ਤੇ ਉਹ ਦਿੱਤਾ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਯਾਨੀ ਕਿ ਖਾਲਸਾ ਰਾਜ ਦਾ ਉਹਨਾਂ ਕਿਹਾ ਕਿਸ ਖਤਰੇ ਨੂੰ ਟਾਲਿਆ ਜਾ ਸਕਦਾ ਵਾ ਜੇਕਰ ਮਹਾਰਾਜਾ ਰਣਜੀਤ ਸਿੰਘ ਜੁਰਗਾ ਰਾਜ ਆ ਜਾਏ ਖਾਲਸਾ ਰਾਜ ਆ ਜਾਏ ਸੋ ਇਹ ਆ ਜੀ ਸੰਗਤ ਵੱਲੋਂ ਹੁਕਮ ਕੀਤੇ ਜਾਣ ਤੋਂ ਬਾਅਦ 100 ਸਾਖੀ ਦੇ ਉੱਪਰ ਮੇਰੀ ਖੋਜ ਤੇ ਮੇਰੀ ਰਾਏ ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਗੀ ਜੇਕਰ ਵੀਡੀਓ ਵਧੀਆ ਲੱਗੀ ਮੇਰੀ ਇਹ ਮਿਹਨਤ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਮੈਨੂੰ ਆਪਣੀ ਰਾਏ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਮੈਨੂੰ ਸਪੋਰਟ ਕਰਨ ਵਾਸਤੇ ਵੀਡੀਓ ਨੂੰ ਲਾਈਕ ਕਰਿਓ ਤੇ ਰਹੀ ਗੱਲ ਲੜਾਈ ਦੀ ਜੰਗਾ ਜੁੱਧਾਂ ਦੀ ਜਾਂ ਪੰਜਾਬ ਦੀ ਤਾਂ ਮੈਂ ਪੰਜਾਬ ਬਾਰੇ ਗੱਲ ਜ਼ਰੂਰ ਕਰਨੀ ਚਾਹੂੰਗਾ ਕਿ ਇਹ ਪੰਜਾਬ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਜਿੰਨਾ ਨੇ ਸਕੰਦਰ ਤੋਂ ਲੈ ਕੇ ਗਜਨੀ ਤੱਕ ਬਾਬਰ ਤੋਂ ਲੈ ਕੇ ਅਬਦਾਲੀ ਤੱਕ ਅੰਗਰੇਜ਼ਾਂ ਤੱਕ ਸਭ ਦਾ ਡਟ ਕੇ ਮੁਕਾਬਲਾ ਕੀਤਾ ਇਹ ਪੰਜਾਬ ਨਾ ਕਦੀ ਉਦੋਂ ਦੱਬਿਆ ਸੀ ਤੇ ਨਾ ਕਦੀ ਅੱਜ ਦੱਬੂਗਾ ਤੇ ਜੇਕਰ ਗੱਲ ਕਰੀਏ ਖਾਲਸਾ ਰਾਜ ਦੀ ਤਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਆਪਣੇ ਕਰਨੀ ਨਾਮੇ ਦੇ ਵਿੱਚ ਬਹੁਤ ਸਮਾਂ ਪਹਿਲਾਂ ਹੀ ਲਿਖ ਗਏ ਸਨ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਸੌ ਸਾਖੀਆਂ ਦੀ ਭਵਿੱਖਵਾਣੀਆਂ ਦਾ ਸੱਚ ਹੋਣਾ ਤੇ ਇਹਦੇ ਬਾਰੇ ਫੈਸਲਾ ਇਹ ਸਭ ਸੰਗਤ ਦੇ ਹੱਥ ਕਿਉਂਕਿ ਜਦੋਂ ਗੁਰੂ ਨਾਨਕ ਸਾਹਿਬ ਦੀ ਕਾਜੀ ਰੁਕਨਦੀਨ ਦੇ ਨਾਲ ਗੱਲਬਾਤ ਹੁੰਦੀ ਆ ਤਾਂ ਉਸ ਵੇਲੇ ਗੁਰੂ ਨਾਨਕ ਸਾਹਿਬ ਇਹ ਪਾਵਨ ਪੰਕਤੀਆਂ ਜਿਹੜੀਆਂ ਨੇ ਉਚਾਰਨ ਕਰਦੇ ਨੇ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਉਹਦੇ ਵਿੱਚ ਗੁਰੂ ਨਾਨਕ ਸਾਹਿਬ ਖਾਲਸੇ ਦੀ ਗੱਲ ਕਰਦੇ ਆ ਰਾਜ ਦੀ ਗੱਲ ਕਰਦੇ ਆ ਔਰੰਗਜ਼ੇਬ ਦੀ ਗੱਲ ਕਰਦੇ ਆ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ ਆ ਤੇ ਮੈਨੂੰ ਲੱਗਦਾ ਕਿ ਉਹ ਕਰਨੀ ਨਾਮਾ ਜਿਹੜਾ ਹੈ ਨਾ ਉਹ ਅਸਲ ਚ ਭਵਿੱਖਬਾਣੀ ਆ ਜਿਹੜੀ ਗੁਰੂ ਨਾਨਕ ਸਾਹਿਬ ਨੇ ਆਪਣੇ ਮੁਖ ਤੋਂ ਕੀਤੀ ਸੀ ਜੇਕਰ ਤੁਸੀਂ ਚਾਹੁੰਦੇ ਜੇ ਕਿ ਮੈਂ ਕਰਨੀ ਨਾਮੇ ਦੇ ਉੱਪਰ ਇੱਕ ਵੱਖਰੀ ਵੀਡੀਓ ਲੈ ਕੇ ਆਵਾਂ ਤਾਂ ਮੈਨੂੰ ਅੱਜ ਦੀ ਇਸ ਵੀਡੀਓ ਬਾਰੇ ਆਪਣੀ ਰਾਏ ਦਿੰਦੇ ਹੋਏ ਕਰਨੀ ਨਾਮਾ ਜ਼ਰੂਰ ਲਿਖ ਦਿਓ ਮੈਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰੂੰਗਾ ਕਿ ਕਰਨੀ ਨਾਮੇ ਦੇ ਉੱਪਰ ਵੀ ਖੋਜ ਕਰਕੇ ਇੱਕ ਪੂਰੀ ਵੀਡੀਓ ਲੈ ਕੇ ਆਈ ਜਾਵੇ ਸੋ ਅੱਜ ਦੀ ਵੀਡੀਓ ਚ ਬਸ ਇੰਨਾ ਹੀ ਮਿਲਦੇ ਆਂ ਅੱਜ ਅਗਲੀ ਵੀਡੀਓ ਚ ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ